ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਰਕਾਰ ਤੁਹਾਡੇ ਦੁਆਰ, ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਰਦੇ ਹੁੰਦੇ ਸੀ ਤੇ ਜਿਹੜੇ ਅਕਾਲੀ ਦਲ ਕਾਂਗਰਸ ਵਾਲੇ ਵਿਰੋਧੀ ਉਹ ਲੋਕਾਂ ਨੂੰ ਗੁੰਮਰਾਹ ਕਰਦੇ, ਮਖੌਲ ਕਰਦੇ ਵੀ ਇਸ ਤਰ੍ਹਾਂ ਕਿਵੇਂ ਸਰਕਾਰ ਅਫਸਰ ਕਿਵੇਂ ਲੋਕਾਂ ਦੇ ਵਿੱਚ ਆ ਜਾਣਗੇ, ਅੱਜ ਉਹ ਗੱਲਾਂ ਜਿਹੜੀਆਂ ਉਹ ਸੱਚ ਸਾਬਤ ਹੋ ਗਈਆਂ। ਜਿਹੜੇ ਅਫਸਰ ਆ ਉਹ ਲੋਕਾਂ ਦੇ ਵਿੱਚ ਆ ਕੇ, ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦੇ ਕੰਮ ਕਰਦੇ ਪਏ ਆ ਤੇ ਚਾਹੀਦਾ ਵੀ ਇਹੋ ਆ, ਲੋਕ ਸਰਕਾਰ ਵੀ ਇਸੇ ਕੰਮ ਲਈ ਚਾਹੁੰਦੇ ਆ ਵੀ ਜੇ ਕੋਈ ਕੰਮਕਾਰ ਆ ਕਿਸੇ ਦਾ, ਉਹ ਕੰਮਕਾਰ ਹੱਲ ਹੋਵੇ। ਇਹ ਨਹੀਂ ਵੀ ਦਫ਼ਤਰਾਂ ਦੇ ਵਿੱਚ ਲੋਕ ਚੱਕਰ ਮਾਰਦੇ ਰਹਿਣ, ਖੱਜਲ ਖਰਾਬ ਹੁੰਦੇ ਰਹਿਣ ਤੇ ਕੰਮ ਕਿਸੇ ਦਾ ਕੋਈ ਹੋਵੇ ਨਾ। ਲੋਕ ਜਿਹੜੀ ਸਰਕਾਰ ਤੁਹਾਡੇ ਦੁਆਰ ਸਕੀਮ ਆ ਉਹਦਾ ਫਾਇਦਾ ਲੈ ਰਹੇ ਆ। ਕਈ ਸਕੀਮਾਂ ਇਵੇਂ ਦੀਆਂ ਜਿਹੜੇ ਸਾਡੇ ਮੁਲਾਜ਼ਮ ਆ ਉਹ ਆਪ ਮੋਟਰਸਾਈਕਲ ਤੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਦੇ ਆ। ਬੜੀ ਵਧੀਆ ਢੰਗ ਨਾਲ ਲੋਕਾਂ ਦੀ ਜਿਹੜੀ ਆ ਕਾਰਗੁਜ਼ਾਰੀ ਆ, ਲੋਕ ਵੇਖ ਰਹੇ ਆ ਵੀ ਵਾਕਈ ਸਰਕਾਰ ਨੇ ਚੰਗੇ ਕੰਮ ਕੀਤੇ ਆ, ਸਰਕਾਰ ਚੰਗੀ ਬਿਰਤੀ ਵਾਲੀ ਸਰਕਾਰ ਆ ਤੇ ਲੋਕ ਖੁਸ਼ ਹੋ ਰਹੇ ਆ, ਲੋਕਾਂ ਦੇ ਕੰਮ ਵੀ ਹੋ ਰਹੇ ਆ।
ਭੁੱਲਰ ਸਾਹਿਬ, ਦੇਖਿਆ ਜਾਵੇ ਤੁਸੀਂ ਹੁਣ ਇੱਕ ਨਸ਼ਿਆਂ ਦੀ ਮੰਚ ਤੋਂ ਗੱਲ ਕਰ ਰਹੇ ਸੀ, ਤੁਸੀਂ ਸਤਰਕ ਨੇ, ਪੁਲਿਸ ਸਤਰਕ ਨੇ, ਪਰ ਹਰ ਵਾਰਡ ਦੇ ਵਿੱਚ ਵਿਕਦਾ ਨਸ਼ਾ ਉਹ ਜਾਂਚ ਦਾ ਵਿਸ਼ਾ ਹੈ। ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੇਖੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿੰਨੇ ਵੀ ਐਸਐਸਪੀ ਸਾਡੇ ਜ਼ਿਲ੍ਹਿਆਂ ਦੇ, ਆਈਜੀ, ਡੀਆਈਜੀ, ਉੱਚ ਅਧਿਕਾਰੀਆਂ ਨੂੰ ਇਹੋ ਹੀ ਨਿਰਦੇਸ਼ ਨੇ ਕਿ ਨਸ਼ੇ ਵਾਲੇ ਕਿਸੇ ਵੀ ਸਮਗਲਰ ਨੂੰ, ਸਮਾਜ ਵਿਰੋਧੀ ਅਨਸਰ ਨੂੰ ਬਖਸ਼ਣਾ ਨਹੀਂਗਾ। ਪੁਲਿਸ ਅਫਸਰ ਵੀ ਸਾਡੇ ਨਾਲ ਨੇ। ਮੈਂ ਪੁਲਿਸ ਅਫਸਰਾਂ ਨੂੰ ਵੀ ਨਸੀਹਤ ਕਰਦਾ ਕਿ ਕੋਈ ਵੀ ਨਸ਼ੇ ਵਾਲਾ ਭਾਵੇਂ ਸਾਡਾ ਵੀ ਆਗੂ ਆਵੇ, ਬੇਸ਼ੱਕ ਜੇ ਕੋਈ ਸਿਫਾਰਿਸ਼ ਕਰਦਾ ਸਮਗਲਰ ਦੀ, ਨਸ਼ੇ ਵਾਲੇ ਦੀ, ਸਾਡੇ ਬੰਦੇ ਤੇ ਵੀ ਪਰਚਾ ਦਰਜ ਕਰ ਦਿਓ। ਪਰ ਇਹਨਾਂ ਨੂੰ ਵੀ, ਪੁਲਿਸ ਅਫਸਰਾਂ ਨੂੰ ਵੀ ਕਿਤੇ ਨਾ ਕਿਤੇ ਸਖਤੀ ਕਰਨੀ ਪਊਗੀ, ਸਿੰਸੀਅਰ ਹੋਣਾ ਪਊਗਾ। ਇਹ ਜਿਹੜਾ ਜ਼ਹਿਰ ਆ, ਇਹ ਜ਼ਹਿਰ ਇਹ ਨਾ ਆਪਾਂ ਸਮਝੀਏ ਵੀ ਇਹ ਜ਼ਹਿਰ ਸਾਡੇ ਇਲਾਕੇ 'ਚ ਜਾਂ ਗਲੀ ਮੁਹੱਲੇ 'ਚ ਵਿਕਦਾ, ਸਾਨੂੰ ਕੋਈ ਗੱਲ ਨਹੀਂ, ਭਾਵੇਂ ਅਸੀਂ ਆ ਤੇ ਭਾਵੇਂ ਪੁਲਿਸ ਅਫਸਰ ਆ, ਪ੍ਰਸ਼ਾਸਨ ਆ। ਇਹ ਜਿਹੜਾ ਜ਼ਹਿਰ ਆ ਇਹ ਪਹਿਲਾਂ ਵੇਖੋ ਗਲੀਆਂ ਮੁਹੱਲਿਆਂ 'ਚ ਆਇਆ, ਸਾਡੇ ਇਲਾਕਿਆਂ 'ਚ ਆਇਆ ਤੇ ਪਤਾ ਨਹੀਂ ਲੱਗਣਾ ਕਿਹਦੇ ਘਰ ਕਿਹੜੇ ਵੇਲੇ ਜੰਗਲ ਦੀ ਅੱਗ ਵਾਂਗੂ ਇਹ ਚੀਜ਼ ਵੜ ਜਾਣੀ ਆ। ਇਹ ਸਾਨੂੰ ਸਿੰਸੀਅਰ ਹੋਣਾ ਪੈਣਾ, ਸਾਨੂੰ ਸਮਝਣਾ ਪੈਣਾ ਜਿਹੜੇ ਇਲਾਕੇ ਦੇ ਬੱਚੇ ਉਹ ਸਾਡੇ ਬੱਚੇ ਆ। ਜਿਹੜਾ ਕੋਈ ਇਹ ਗਲਤ ਰਾਹ ਪਿਆ ਵਾ, ਇਹ ਗਲਤ ਰਾਹ ਜਿਹੜਾ ਸਾਨੂੰ ਛਡਾਉਣਾ ਪੈਣਾ, ਬੱਚੇ ਨੂੰ ਅੱਗੇ ਲੱਗਣਾ ਪੈਣਾ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੇ ਲੋਕ ਹੈ ਜਿੰਨਾ ਚਿਰ ਪੁਲਿਸ ਦਾ ਤੇ ਸਰਕਾਰ ਦਾ ਸਾਥ ਲੋਕ ਨਹੀਂ ਦਿੰਦੇ, ਜਿੰਨਾ ਗਲੀਆਂ ਮੁਹੱਲਿਆਂ ਦੇ ਵਿੱਚ ਇਹ ਜ਼ਹਿਰ ਵਿਕਦਾ, ਉਹ ਲੋਕ ਵੀ ਸਹਿਯੋਗ ਦੇਣ, ਸਾਨੂੰ ਨਾ ਦੱਸਣ, ਲੋਕਾਂ ਦੇ ਨਾਂ ਗੁਪਤ ਰੱਖੇ ਜਾਣਗੇ। ਅਸੀਂ ਲੋਕਾਂ ਨੂੰ ਪਰਸਨਲ ਤੌਰ ਤੇ ਮੈਂ ਆਪ ਇਨਾਮ ਦਊਂਗਾ ਜੇ ਕੋਈ ਸਮਗਲਰ ਨੂੰ ਦੱਸਦਾ ਵਾ, ਮੈਨੂੰ ਜਾਣਕਾਰੀ ਦਿੰਦਾ, ਮੈਂ ਪੁਲਿਸ ਨੂੰ ਕਹਿ ਕੇ ਬੰਦੇ ਦਾ ਨਾਂ ਗੁਪਤ ਰੱਖਿਆ ਜਾਊਗਾ, ਮੈਂ ਆਪ ਉਹਦੀ ਪਰਸਨਲ ਮਦਦ ਕਰੂੰਗਾ ਜਿਹੜਾ ਬੰਦਾ ਇਹੋ ਜਿਹੇ ਜ਼ਹਿਰ ਵੇਚਣ ਵਾਲੇ ਸਮਾਜ ਵਿਰੋਧੀ ਅਨਸਰਾਂ ਦੇ ਬਾਰੇ ਸਾਨੂੰ ਦੱਸਦਾ। ਤੇ ਸਰਕਾਰ ਸਿੰਸੀਅਰ ਹੈ, ਜ਼ਹਿਰ ਅਸੀਂ ਬੰਦ ਕਰਾਂਗੇ। ਸਾਨੂੰ।
ਇਹ ਕੈਂਪ ਸਾਰੇ ਜ਼ਿਲ੍ਹੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਲਗਾਏ ਜਾ ਰਹੇ ਨੇ। ਅੱਜ ਇੱਕ ਕੈਂਪ ਨਗਰ ਕੌਂਸਲ ਪੱਟੀ ਪੱਟੀ ਸ਼ਹਿਰ ਵਿਖੇ ਲਗਾਇਆ ਗਿਆ ਹੈ। ਨਗਰ ਕੌਂਸਲ ਵੱਲੋਂ ਇਹਨੂੰ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਇੱਥੇ ਸਾਰੇ ਹੀ ਡਿਪਾਰਟਮੈਂਟ ਬੈਠੇ ਨੇ। ਇਸ ਸਕੀਮ ਦਾ ਮੁੱਖ ਮੰਤਵ ਮਾਨਯੋਗ ਮੰਤਰੀ ਸਾਹਿਬ ਦਾ ਇਹੀ ਸੀ ਕਿ ਜਿਹੜੀਆਂ ਸਕੀਮਾਂ ਦਾ ਲਾਭ ਲੈਣ ਲਈ ਲੋਕਾਂ ਨੂੰ ਦਫ਼ਤਰਾਂ ਵਿੱਚ ਜਾਣਾ ਪੈਂਦਾ ਸੀ, ਉਹ ਲੋਕਾਂ ਦੇ ਘਰ ਤੱਕ ਪਹੁੰਚ ਰਹੀਆਂ ਨੇ। ਬਹੁਤ ਹੀ ਵਧੀਆ ਸਰਕਾਰ ਦਾ ਉਪਰਾਲਾ ਹੈ।
ਇਸ ਮੌਕੇ ਸਾਡੇ ਵਿੱਚ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵੀ ਸਨ। ਉਹਨਾਂ ਵੱਲੋਂ ਵੀ ਸਾਰਾ ਕੈਂਪ ਦਾ ਜਾਇਜ਼ਾ ਲਿਆ ਗਿਆ ਹੈ। ਕੈਂਪ ਵਿੱਚ ਪਹੁੰਚ ਕੇ ਕਾਫੀ ਲੋਕ ਇਹਨਾਂ ਸੁਵਿਧਾਵਾਂ ਦਾ ਲਾਭ ਲੈ ਰਹੇ ਨੇ।
ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਾ ਜਿਹੜਾ ਕਿ ਲੋਕਾਂ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਸਰ?
ਇੱਥੇ ਜੀ ਹੈਲਥ ਡਿਪਾਰਟਮੈਂਟ ਵੀ ਬੈਠਾ ਆ, ਸੇਵਾ ਕੇਂਦਰ ਵਾਲੇ ਬੈਠੇ ਨੇ, ਨਗਰ ਕੌਂਸਲ ਵਾਲੇ ਬੈਠੇ ਨੇ, ਪੁਲਿਸ ਸਾਂਝ ਕੇਂਦਰ ਵਾਲੇ ਬੈਠੇ ਨੇ। ਜਿਹੜੀ ਵੀ ਸੇਵਾ ਲਈ ਲੋਕਾਂ ਨੂੰ ਦਫ਼ਤਰਾਂ 'ਚ ਜਾ ਕੇ ਕੰਮ ਕਰਵਾਉਣੇ ਪੈਂਦੇ ਸਨ, ਉਹ ਸੇਵਾ ਇੱਥੇ ਫ- ਪ੍ਰਦਾਨ ਕੀਤੀ ਜਾ ਰਹੀ ਹੈ।